ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਹੁਕਮ ਦੇ ਨਾਲ ਇਹ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ, ਜਿਹਦੇ ਉੱਤੇ ਸੰਗਤਾਂ ਚੜ੍ਹ ਰਹੀਆਂ ਨੇ, ਇਹ ਹਾਥੀ ਤਿਆਰ ਕੀਤਾ ਗਿਆ, ਝੂਲਣਾ ਹਾਥੀ। ਦੋਸਤੋ, ਜਿਹੜਾ ਵੀ ਇਸ ਹਾਥੀ ਦੇ ਉੱਪਰ ਝੂਟੇ ਲਏਗਾ, ਹੁਲਾਰੇ ਲਏਗਾ, ਉਸ ਦੇ ਦੁੱਖ ਦੂਰ ਹੋਇਆ ਕਰਨਗੇ ਅਤੇ ਉਸ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਤਕਲੀਫ ਹੋਵੇ ਉਹ ਨਹੀਂ ਰਹੇਗੀ। ਇਹ ਹਾਥੀ ਦੇ ਉੱਤੇ ਜਾਂ ਇਸ ਨੂੰ ਝੂਲਣਾ ਮਹਿਲ ਵੀ ਕਿਹਾ ਜਾਂਦਾ ਹੈ। ਗੁਰੂ ਸਾਹਿਬ ਦੇ ਹੁਕਮਾਂ ਦੇ ਨਾਲ ਇਹ ਤਿਆਰ ਹੋਇਆ ਸੀ ਅਤੇ ਇਸ ਦੇ ਉੱਪਰ ਸੰਗਤਾਂ ਝੂਟੇ ਲੈ ਕੇ ਨਿਹਾਲ ਹੁੰਦੀਆਂ ਨੇ ਅਤੇ ਰੋਗੀਆਂ ਦੇ ਰੋਗ ਦੂਰ ਹੁੰਦੇ ਨੇ, ਵੱਡੇ ਵੱਡੇ ਦੁੱਖ ਪਲਾਂ ਦੇ ਵਿੱਚ ਠੀਕ ਹੋ ਜਾਂਦੇ ਨੇ। ਦੋਸਤੋ, ਕਿੱਥੇ ਆ ਇਹ ਝੂਲਣਾ ਮਹਿਲ, ਕਿਹੜੀ ਜਗ੍ਹਾ ਇਹ ਸਥਿਤ ਹੈ, ਕਦੋਂ ਤੁਸੀਂ ਆ ਸਕਦੇ ਹੋ ਅਤੇ ਕਿਸ ਦਿਨ ਦਾ ਜਿਹੜਾ ਮੇਨ ਦਿਨ ਇੱਥੇ ਰੱਖਿਆ ਗਿਆ ਹੈ ਜਾਂ ਕਿਹੜੇ-ਕਿਹੜੇ ਦੁੱਖ ਤਕਲੀਫ ਵਾਲੇ ਆਪਣਾ ਦੁੱਖ ਇੱਥੇ ਆ ਕੇ ਦੂਰ ਕਰ ਸਕਦੇ ਨੇ, ਸਾਰੀ ਗੱਲਬਾਤ ਆਪਾਂ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਆਓ ਫਿਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ।
ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਤ ਸਾਲ ਸੱਤ ਮਹੀਨੇ ਸੱਤ ਦਿਨ ਇਹਨਾਂ ਸਥਾਨਾਂ ਤੇ ਰਹੇ। ਉਸ ਟਾਈਮ ਤੇ ਰਹੇ ਜਾਂ ਤਰਨ ਤਾਰਨ ਸਰੋਵਰ ਦੀ ਕਾਰ ਸੇਵਾ ਕਰਵਾਇਆ ਕਰਦੇ। ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਛੇਵੀਂ ਪਾਤਸ਼ਾਹੀ ਜੋ ਬਾਬਾ ਬੁੱਢਾ ਸਾਹਿਬ ਜੀ ਦੇ ਪਾਸ ਪੜ੍ਹਿਆ ਕਰਦੇ, ਉਹਨਾਂ ਬੇਨਤੀਆਂ ਕੀਤੀਆਂ, ਗੁਰੂ ਜੀ ਸਾਡੇ ਪਿਤਾ ਜੀ ਨੂੰ ਮਿਲਣ ਨੂੰ ਬੜਾ ਜੀ ਕਰਦਾ, ਸਾਡੇ ਪਿਤਾ ਜੀ ਦੇ ਮਿਲਾਪ ਕਿੱਥੇ ਹੋਣਗੇ? ਉਹਨਾਂ ਬੈਣ ਕੀਤੇ, ਐਸ ਵੇਲੇ ਚੱਲੀਏ ਤਰਨ ਤਾਰਨ ਸਰੋਵਰ ਦੀ ਕਾਰ ਸੇਵਾ ਚਲਾਉਂਦਿਆਂ ਮਿਲਣਗੇ, ਅੰਮ੍ਰਿਤ ਵੇਲੇ ਚੱਲੀਏ ਪਿੰਡ ਠੱਠੀ ਦਾ ਖਾਰੇ ਮਿਲਣਗੇ। ਮਾਤਾ ਗੰਗਾ ਜੀ, ਬਾਬਾ ਬੁੱਢਾ ਜੀ, ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਛੇਵੀਂ ਪਾਤਸ਼ਾਹੀ ਨੂੰ ਅੰਮ੍ਰਿਤ ਵੇਲੇ ਲੈ ਕੇ ਆਏ। ਪੰਜਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਦ ਆਪਣੇ ਬੱਚੇ ਨੂੰ ਅੰਮ੍ਰਿਤ ਵੇਲੇ ਇਹਨਾਂ ਸਥਾਨਾਂ 'ਤੇ ਦੇਖਿਆ, ਬੜੇ ਖੁਸ਼ ਹੋਏ। ਉੱਠ ਕੇ ਆਪਣੇ ਪੁੱਤਰ ਨੂੰ ਸੰਗਤ ਦੇ ਵਿੱਚੋਂ ਗਲਵੱਕੜੀ 'ਚ ਲਿਆ ਤਾਂ ਖੁਸ਼ੀਆਂ ਜਾ ਕੇ ਵਰ ਦਿੱਤੇ। ਵਰ ਦੇ ਕੇ ਇਹ ਖੱਟੇ ਚੋਲੇ ਵਿੱਚ ਦੋ ਥੰਮ ਜਿਹੜੇ ਨਾਨਕ ਸਿੱਟ ਦੇ ਸਾਰੇ ਕੀਤੇ। ਉਹਨਾਂ ਬੈਣ ਕੀਤੇ ਕਿ ਜਿੱਦਾਂ ਸਾਡੇ ਪੁੱਤਰ ਨੂੰ ਮਿਲ ਕੇ ਅੰਮ੍ਰਿਤ ਵੇਲੇ ਇਹਨਾਂ ਸਥਾਨਾਂ 'ਤੇ ਸਾਡੇ ਸੀਨੇ ਠੰਡ ਪਈ, ਆਈਆਂ ਸੰਗਤਾਂ ਦੇ ਦੁੱਖ ਕੱਟੇ ਜਾਇਆ ਕਰਨਗੇ, ਬੱਚਿਆਂ ਵਾਲਿਆਂ ਨੂੰ ਬੱਚਿਆਂ ਦੀਆਂ ਦਾਤਾਂ ਬਖਸ਼ਿਸ਼ ਹੋਇਆ ਕਰਨਗੀਆਂ। ਗੁਰਦੁਆਰੇ ਦਾ ਨਾਂ ਦੁੱਖ ਨਿਵਾਰਨ ਝੂਲਣੇ ਮਹਿਲ। ਅੰਮ੍ਰਿਤਸਰ ਸਾਹਿਬ ਤੋਂ ਗੁਰੂ ਦੇ ਹਜ਼ੂਰੀ 'ਚ ਕੋਹੜੇ ਆ ਕੇ ਬੈਠੇ। ਗੁਰੂ ਸਾਹਿਬ ਗਾੜੀ ਬੇਨਤੀ ਕੀਤੀ, ਗੁਰੂ ਜੀ ਤੁਸੀਂ ਦੁਖੀਆਂ ਦੇ ਦੁੱਖ ਦੂਰ ਕਰਦੇ, ਸਾਡੇ ਕੋਹੜ ਦੂਰ ਕਰੋ।
ਇਹ ਸਰੋਵਰ ਜਿਹੜਾ ਉਸ ਟਾਈਮ ਤੇ ਕੱਚੀ ਢਾਬ ਹੋਇਆ ਕਰਦਾ ਸੀ। ਗੁਰੂ ਜੀ ਨੇ ਬੈਣ ਕੀਤੇ, ਪੰਜ ਐਤਵਾਰ ਇਸ਼ਨਾਨ ਕਰੋ, ਗੁਰੂ ਸਾਹਿਬ ਦੇ ਹਜ਼ੂਰੀ ਚ ਨਮਸਕਾਰਾਂ ਕਰੋ। ਗੁਰੂ ਸਾਹਿਬ ਦੇ ਬਚਨ ਮੰਨੇ, ਕੋਹੜੇ ਠੀਕ ਕੀਤੇ। ਸੰਗਤ ਵਿੱਚ ਬੈਠੇ ਬੇਬੇ ਜਿਸ ਨੂੰ ਧੀ ਪੁੱਤਰ ਦੀ ਕੋਈ ਵੀ ਆਸ ਨਹੀਂ ਸੀ, ਗੁਰੂ ਸਾਹਿਬ ਗਾੜੀ ਉੱਠ ਕੇ ਹੱਥ ਜੋੜ ਕੇ ਅਰਜ਼ ਕੀਤੀ ਕਿ ਗੁਰੂ ਜੀ, ਮੈਨੂੰ ਵੀ ਬੱਚੇ ਦੀ ਦਾਤ ਬਖਸ਼ਿਸ਼ ਕਰੋ। ਗੁਰੂ ਸਾਹਿਬ ਨੇ ਉਸ ਟਾਈਮ ਤੇ ਪਿੱਛੇ ਅੱਠ ਨੁਕਰਾ ਸਰੋਵਰ ਜਿਹੜਾ ਉਹ ਮਾਈਆਂ ਵਾਸਤੇ ਉਸਾਰੀ ਕੀਤਾ, ਜਲ ਛੱਡਿਆ, ਬੈਣ ਕੀਤੇ, ਪੰਜ ਐਤਵਾਰ ਸਿਨਕੇਸੀ ਇਸ਼ਨਾਨ ਕਰੋ, ਗੁਰੂ ਸਾਹਿਬ ਦੀ ਹਜ਼ੂਰੀ ਚ ਨਮਸਕਾਰਾਂ ਕਰੋ, ਫਲਾਂ ਨਾਲ ਪ੍ਰਸ਼ਾਦ ਲਿਆਓ ਤੇ ਜੋਤਾਂ 'ਚ ਘਿਓ ਪਾਓ। ਗੁਰੂ ਸਾਹਿਬ ਦੇ ਬਚਨ ਮੰਨੇ, ਇਹਨਾਂ ਸਥਾਨਾਂ ਤੋਂ ਬੱਚੇ ਦੀ ਦਾਤ ਜਿਹੜੀ ਉਹ ਬਖਸ਼ਿਸ਼ ਹੋਈ। ਜੋ ਕਹਿੰਦੀਆਂ ਸੰਗਤਾਂ ਇੱਥੇ ਦੁਬਾਰਾ ਝੂਲਦੀਆਂ, ਉਸ ਵਕਤ ਜਹਾਂਗੀਰ ਮੁਗਲ ਬਾਦਸ਼ਾਹ ਦਾ ਰਾਜ ਹੋਇਆ ਕਰਦਾ ਸੀ। ਉਹਦੇ ਹਾਥੀ ਜਿਹੜੇ ਲਾਹੌਰ ਨੂੰ ਲੰਘਦੇ ਜਾ ਰਹੇ, ਸੰਗਤਾਂ ਉੱਠ ਕੇ ਦੇਖਣ ਲੱਗ ਪਈਆਂ। ਗੁਰੂ ਜੀ ਨੇ ਬਚਨ ਕੀਤੇ, ਗੁਰੂ ਜੀ ਦੇ ਸੰਗਤੇ ਬੈਠੇ ਸਤਸੰਗ ਕਰਨ ਆ, ਤੁਸੀਂ ਕਿੱਧਰ ਦੇਖਣ ਡਏ ਜੇ? ਸੰਗਤ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਗੁਰੂ ਜੀ, ਇਹ ਬਾਦਸ਼ਾਹ ਦੇ ਹਾਥੀ ਆ ਜਿਹੜੇ ਸ਼ਿੰਗਾਰੇ ਆ, ਇਹ ਮਸਤੀ ਵਿੱਚ ਝੂਲਦੇ ਜਾਂਦੇ, ਉਹ ਦੇਖਣ ਡਏ ਆ। ਗੁਰੂ ਜੀ ਨੇ ਬਚਨ ਛੱਡਿਆ, ਗੁਰੂ ਦੀ ਸੰਗਤੇ ਸਾਹ ਲੈਣ ਵਾਲੀਆਂ ਚੀਜ਼ਾਂ, ਸਾਹ ਆਵੇ ਕਿ ਨਾ ਆਵੇ, ਇੱਥੇ ਰਹਿੰਦੀ ਦੁਨੀਆ ਤੱਕ ਮਹਿਲ ਝੂਲਿਆ ਕਰਨਗੇ, ਸੰਗਤਾਂ ਦਰਸ਼ਨ ਕਰਿਆ ਕਰਨਗੀਆਂ, ਮੂੰਹ ਮੰਗੀਆਂ ਮੁਰਾਦਾਂ ਪਾ ਕੇ ਜਾਇਆ ਕਰਨਗੀਆਂ। ਸੰਗਤਾਂ ਪੰਜ ਐਤਵਾਰ ਆਉਂਦੀਆਂ, ਗੁਰੂ ਸਾਹਿਬ ਦੇ ਹਜ਼ੂਰੀ ਚ ਆ ਕੇ ਸੰਗਤਾਂ ਨਮਸਕਾਰਾਂ ਕਰਦੀਆਂ, ਝੋਲੀਆਂ 'ਚ ਫਲ ਪੈਂਦੇ। ਮਹਾਰਾਜ ਪੰਜਵੇਂ ਪਾਤਸ਼ਾਹ ਸਤਿਗੁਰੂ ਬੱਚਿਆਂ ਵਾਲਿਆਂ ਨੂੰ ਬੱਚਿਆਂ ਦਾਤਾਂ ਬਖਸ਼ਿਸ਼ ਕਰ ਦਿੰਦੇ, ਦੁਖੀਆਂ ਦੇ ਦੁੱਖ ਖੰਡ ਦਿੰਦੇ। ਇਹਨਾਂ ਬਚਨਾਂ ਦਾ ਸਬੂਤ ਜਿਹੜੇ ਸਤਿਗੁਰ ਦੇ ਮਹਿਲ ਝੂਲਦੇ ਉਹ ਅਜੇ ਤੱਕ ਮੌਜੂਦ ਆ। ਦਰਬਾਰ ਦੀਆਂ ਕਾਰ ਸੇਵਾ ਚੱਲਣ ਡਈਆਂ, ਜੋ ਸ਼ਰਧਾ ਭਾਵਨਾ ਗੁਰੂ ਸਾਹਿਬ ਦੇ ਖਜ਼ਾਨੇ 'ਚ ਹਿੱਸੇ ਪਾ ਕੇ ਲੰਗਰਾਂ ਵਿੱਚੋਂ ਜਲ ਪਾਣੀ ਛਕ ਕੇ ਜਾਓ। ਸੰਗਤਾਂ ਦੇ ਸਹਿਯੋਗ ਦੇ ਨਾਲ ਬੀੜ ਬਾਬਾ ਬੁੱਢਾ ਸਾਹਿਬ ਵਾਲੇ ਸੰਤ ਮਹਾਂਪੁਰਖ ਬਾਬਾ ਖੜਕ ਸਿੰਘ ਜੀ, ਉਹਨਾਂ ਤੋਂ ਵਰਸਾਏ ਸੰਤ ਮਹਾਂਪੁਰਖ ਬਾਬਾ ਚਰਨ ਸਿੰਘ ਜੀ, ਉਹਨਾਂ ਦੇ ਭੁਝੰਗੇ।